ਸਤਿ ਸ਼੍ਰੀ ਅਕਾਲ, ਮੈਂ Ramandeep ਅੱਜ ਫੇਰ ਕਿਸੇ ਨਵੇਂ ਵਿਸ਼ੇ ਨਾਲ ਤੁਹਾਡੇ ਸਾਰਿਆਂ ਦੇ ਸਨਮੁਖ ਆਈ ਹਾਂ। ਅੱਜ ਦਾ ਵਿਸ਼ਾ ਮੈਨੂੰ ਬਹੁਤ ਸੋਹਣਾ ਲੱਗਦਾ, ਮੇਰੀ ਪਸੰਦ ਦਾ ਵਿਸ਼ਾ, ਤੇ ਜਿਹੜੀ ਮੇਰੀ ਪਸੰਦ ਦੀ ਚੀਜ਼ ਹੁੰਦੀ ਹੈ ਤੇ ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ। ਉਹ ਇਹ ਹੈ ਕਿ ਆਪਾਂ ਨੂੰ ਨਾ ਸ਼ੌਕ ਆਪਣੇ ਮਾਰਨੇ ਨਹੀਂ ਚਾਹੀਦੇ। ਅਸੀਂ ਉਮਰ ਦੇ ਜਿਹੜੇ ਵੀ ਦੌਰ ਚੋਂ ਲੰਘ ਰਹੇ ਹੋਈਏ, ਉਮਰ ਦੇ ਜਿਸ ਵੀ ਪੜਾਅ ਤੇ ਹੋਈਏ, ਆਪਣੇ ਸ਼ੌਕ ਮਰਨੇ ਨਹੀਂ ਚਾਹੀਦੇ। ਹਾਂ, ਵਕਤ ਨਾਲ ਜਿਹੜੇ ਸ਼ੌਕ ਹੈਗੇ ਉਹ ਬਦਲਦੇ ਜ਼ਰੂਰ ਰਹਿੰਦੇ ਆ ਔਰ ਬਦਲਦੇ ਰਹਿਣੇ ਵੀ ਚਾਹੀਦੇ ਆ। ਹੁਣ ਜਿਵੇਂ ਆਪਣਾ ਆਪਾਂ ਜੇ ਸਾਰੇ ਜਾਣੇ ਸੋਚੀਏ, ਇੱਕ ਪਿੱਛੇ ਨਿਗਾਹ ਮਾਰੀਏ, ਜਦੋਂ ਆਪਾਂ ਬੱਚੇ ਸੀ, ਫਿਰ ਆਪਾਂ ਥੋੜ੍ਹੇ ਜਿਹੇ ਵੱਡੇ ਹੋਏ, ਫਿਰ ਅਸੀਂ ਜਵਾਨ ਹੋਏ, ਫਿਰ ਅਸੀਂ ਅੱਧਖੜ ਜਿਹੀ ਉਮਰ 'ਚ ਆਏ, ਫਿਰ ਅਸੀਂ ਬੁਢਾਪੇ ਵੱਲ ਆਏ। ਜਿਸ ਵੀ ਆਪਾਂ ਉਮਰ ਦੇ ਸਟੇਜ 'ਤੇ ਹੈਗੇ ਆ, ਹੈ ਨਾ, ਜਿੰਨੀ ਵੀ ਹੁਣ ਆਪਣੀ ਉਮਰ ਹੈ, ਆਪਾਂ ਸੋਚੀਏ ਕਿ ਪਹਿਲਾਂ ਸਾਡੇ ਕਿਹੋ ਜਿਹੇ ਸ਼ੌਕ ਹੁੰਦੇ ਸੀਗੇ। ਬਚਪਨ 'ਚ ਤਾਂ ਅਸੀਂ ਸਾਰਿਆਂ ਨੇ, ਤਕਰੀਬਨ ਸਾਰਿਆਂ ਨੇ, ਜਦੋਂ ਮੀਂਹ ਪੈਂਦਾ ਸੀ ਤਾਂ ਪਾਣੀ 'ਚ ਆਪਾਂ ਕਾਗਜ਼ ਦੀ ਕਿਸ਼ਤੀ ਬਣਾ ਕੇ ਤੈਰਦੇ ਹੁੰਦੇ ਸੀਗੇ। ਬਹੁਤ ਸੋਹਣੀ ਗਜ਼ਲ ਵੀ ਜਗਜੀਤ ਸਿੰਘ ਹੁਣਾਂ ਨੇ ਗਾਈ ਹੈ ਕਿ ਉਹ ਕਾਗਜ਼ ਕੀ ਕਸ਼ਤੀ, ਉਹ ਬਾਰਿਸ਼ ਕਾ ਪਾਣੀ, ਕਿ ਜਦੋਂ ਨਾਨੀ ਕਹਾਣੀ ਸੁਣਾਉਂਦੀ ਆ ਤਾਂ ਉਹ ਸਾਰਾ ਬਚਪਨ ਆਪਾਂ ਨੂੰ ਯਾਦ ਆਉਂਦਾ। ਸੋ ਸਾਡੇ ਸ਼ੌਕ ਹਮੇਸ਼ਾ ਜਿੰਦਾ ਰਹਿਣੇ ਚਾਹੀਦੇ ਆ। ਸਾਡੀ ਜ਼ਿੰਦਗੀ ਸੋਹਣੀ ਹੋਣ ਦਾ ਇਹ ਸਬੂਤ ਆ ਇੱਕ, ਜਦੋਂ ਅਸੀਂ ਆਪਦੇ ਸ਼ੌਕ ਬਦਲਦੇ ਰਹਿੰਦੇ ਹਾਂ ਪਰ ਪਾਲਦੇ ਜ਼ਰੂਰ ਹਾਂ। ਕਹਿੰਦੇ ਹੁੰਦੇ ਨਾ, ਜਦੋਂ ਬੰਦਾ ਸ਼ੌਕ ਉਹਦੇ ਉਹਦੇ ਮਰ ਜਾਣ ਕਿਸੇ ਗੱਲੋਂ, ਉਹ ਥੋੜ੍ਹਾ ਨਿਰਾਸ਼ ਜਿਹਾ ਹੋ ਜਾਏ, ਉਹਦੀ ਜ਼ਿੰਦਗੀ ਇੱਕ ਤਰ੍ਹਾਂ ਖੜ੍ਹ ਜੇ ਜਾਂਦੀ ਹੈ, ਤਾਂ ਫਿਰ ਉਹ ਜ਼ਿੰਦਗੀ ਨਹੀਂ ਹੁੰਦੀ। ਕਿਸੇ ਨੂੰ ਕੋਈ ਸ਼ੌਕ ਹੁੰਦਾ, ਕਿਸੇ ਨੂੰ ਕੋਈ ਸ਼ੌਕ ਹੁੰਦਾ। ਕਈ ਵਾਰ ਸਾਨੂੰ ਜੋ ਸਬਜ਼ੀਆਂ ਪਹਿਲਾਂ ਪਸੰਦ ਹੁੰਦੀਆਂ ਖਾਣੀਆਂ ਜਾਂ ਕੁਛ ਵੀ ਖਾਣਾ ਪੀਣਾ ਸਾਨੂੰ ਜੋ ਪਹਿਲਾਂ ਪਸੰਦ ਹੁੰਦਾ, ਵੱਡੇ ਹੋ ਕੇ ਸਾਡਾ ਉਹ ਸ਼ੌਕ ਬਦਲ ਜਾਂਦਾ, ਸਾਡੇ ਟੇਸਟ ਬਦਲ ਜਾਂਦੇ ਆ। ਪਰ ਸਾਡੇ ਟੇਸਟ ਹੈਗੇ ਤਾਂ ਸਾਡੇ ਨਾਲ ਹੀ ਨੇ ਨਾ, ਉਹ ਖਤਮ ਤਾਂ ਨਹੀਂ ਨਾ ਹੋਏ। ਸੋ ਇਹ ਬਹੁਤ ਜ਼ਰੂਰੀ ਆ ਆਪਦੇ ਆਪ ਨੂੰ ਜਿਉਂਦਿਆਂ 'ਚ ਸ਼ਾਮਲ ਰੱਖਣ ਲਈ, ਆਪਦੇ ਆਪ ਨੂੰ ਚੜ੍ਹਦੀ ਜਿਹੀ ਕਲਾ 'ਚ ਰੱਖਣ ਲਈ ਕਿ ਸਾਡੇ ਸ਼ੌਕ ਬੇਸ਼ੱਕ ਬਦਲਦੇ ਜਾ ਰਹੇ ਆ, ਪਰ ਹੈਗੇ ਨੇ, ਜਿਉਂਦੇ ਨੇ। ਕਈਆਂ ਨੂੰ ਫਿੱਕੇ ਰੰਗਾਂ ਦੇ ਕੱਪੜੇ ਪਾਉਣ ਦਾ ਸ਼ੌਕ ਰਿਹਾ ਹੁੰਦਾ ਕਿਸੇ ਵੇਲੇ, ਫਿਰ ਉਹਨਾਂ ਦਾ ਦਿਲ ਕਰਦਾ ਵੀ ਅਸੀਂ ਵੀ ਸ਼ੋਖ ਰੰਗ ਪਾਈਏ, ਦੇਖੀਏ ਤਾਂ ਸਹੀ, ਮੁੜ ਕੇ ਤਾਂ ਨਹੀਂ ਜ਼ਿੰਦਗੀ 'ਤੇ ਆਉਣਾ, ਧਰਤੀ 'ਤੇ ਮੁੜ ਕੇ ਨਹੀਂ ਆਉਣਾ, ਅਸੀਂ ਕਿਹਦੀ ਝੇਪ 'ਚ ਉਹ ਚੀਜ਼ਾਂ ਕਰਨ ਨੂੰ ਹਟ ਜਾਂਦੇ ਹਾਂ। ਦੇਖੋ, ਬਹੁਤ ਸਾਰੇ ਕੰਮ ਇਹੋ ਜਿਹੇ ਹੈਗੇ ਆ ਜਿਹੜੇ ਸ਼ਰਮਸਾਰ ਕਰਦੇ ਆ, ਉਹਨਾਂ ਤੋਂ ਪਰਹੇਜ਼ ਕਰੀਏ, ਉਹੋ ਜਿਹੇ ਸ਼ੌਕ ਸਾਡੀ ਲਿਸਟ 'ਚ ਨਹੀਂ ਹੋਣੇ ਚਾਹੀਦੇ। ਪਰ ਇਸ ਤੋਂ ਬਿਨਾਂ ਵੀ ਬਹੁਤ ਸਾਰੇ ਸ਼ੌਕ ਹੈਗੇ ਨੇ ਜਿਹੜੇ ਅਸੀਂ ਪਾਲ ਸਕਦੇ ਹਾਂ। ਜੇ ਤੁਹਾਡੇ ਮਨ ਦੇ ਵਿੱਚ ਮੰਨ ਲਓ ਇੱਕ ਰੀਝ ਰਹਿ ਗਈ ਬਚਪਨ 'ਚ, ਕਈ ਲੋਕ ਕੀ ਕਹਿ ਦਿੰਦੇ ਆ ਕਿ ਮੈਨੂੰ ਚੰਗਾ ਬਚਪਨ ਨਹੀਂ ਮਿਲਿਆ, ਹੋ ਸਕਦਾ ਉਦੋਂ ਗਰੀਬੀ ਹੋਵੇ, ਹੋ ਸਕਦਾ ਉਦੋਂ ਕੋਈ ਹੋਰ ਮਜਬੂਰੀ ਹੋਵੇ, ਹੋ ਸਕਦਾ ਉਦੋਂ ਤੁਹਾਡੀ ਗੱਲ ਨਾ ਸੁਣੀ ਜਾਂਦੀ ਹੋਵੇ, ਪਰ ਵਕਤ ਦੇ ਨਾਲ ਜਦੋਂ ਸਾਰਾ ਕੁਝ ਤੁਹਾਨੂੰ ਹਾਸਲ ਹੋ ਜਾਂਦਾ ਹੈ, ਉਹ ਚੀਜ਼ਾਂ ਤੁਸੀਂ ਖਰੀਦ ਵੀ ਸਕਦੇ ਹੋ, ਤਾਂ ਸ਼ੌਕ ਫਿਰ ਤੋਂ ਜਗਾਓ, ਫਿਰ ਤੋਂ ਜਗਾਏ ਜਾ ਸਕਦੇ ਆ।
ਮਰਨ ਨਹੀਂ ਦੇਣੇ ਸ਼ੌਕ, ਆਪਦੇ ਆਪ ਨੂੰ ਜਿਉਂਦਿਆਂ 'ਚ ਰੱਖਣਾ। ਇਹ ਮੇਰਾ ਸਭ ਤੋਂ ਸੋਹਣਾ ਵਿਸ਼ਾ ਹੈਗਾ ਅੱਜ ਦਾ। ਇੱਕ ਦਿਨ ਮੈਂ ਐਵੇਂ ਕਿਸੇ ਨਾਲ ਗੱਲ ਕਰ ਰਹੀ ਸੀ ਕਿ ਵੀ ਦੱਸੋ ਤੁਹਾਡੇ ਸ਼ੌਕ ਕੀ ਕੀ ਹੈ, ਤਾਂ ਉਹਨਾਂ ਨੇ ਨਾ ਕੁਛ ਮਿੰਟ ਲਏ ਇਹ ਗੱਲ ਸੋਚਣ ਲਈ ਕਿ ਹਾਂ ਮੇਰੇ ਕਿਹੜੇ ਕਿਹੜੇ ਸ਼ੌਕ ਹੈ ਜਾਂ ਮੇਰੇ ਕਿਹੜੇ ਕਿਹੜੇ ਸ਼ੌਕ ਸੀ। ਫਿਰ ਉਹਨੇ ਮੈਨੂੰ ਆਪ ਹੀ ਕਿਹਾ ਕਿ ਮੈਂ ਤਾਂ ਕਦੇ ਆਪਦੇ ਵੱਲ ਧਿਆਨ ਹੀ ਨਹੀਂ ਦਿੱਤਾ ਕਿ ਮੇਰੇ ਆਹ ਸ਼ੌਕ ਸੀ। ਬਹੁਤ ਸਾਲਾਂ ਤੋਂ ਮੈਂ ਕੋਈ ਆਪਦਾ ਐਨ ਸਿਲੈਕਟ ਕਰਕੇ ਕੋਈ ਕੱਪੜਾ ਨਹੀਂ ਖਰੀਦਿਆ, ਬਸ ਸਰਸਰੀ ਜਿਹੀ ਨਿਗਾਹ ਮਾਰੀ, ਬਸ ਠੀਕ ਹੈ ਲੈ ਲਿਆ। ਕੋਈ ਜੁੱਤੀ ਵੀ ਮੈਂ ਬਹੁਤੀ ਮਨਪਸੰਦ ਦੀ ਨਹੀਂ ਪਾਈ। ਅਤੇ ਹੋਰ ਬੜਾ ਕੁਛ ਹੁੰਦਾ ਜਿਹੜਾ ਅਸੀਂ ਐਵੇਂ ਬਸ ਠੀਕ ਹੈ ਕਰ ਲਓ। ਜੇ ਕੋਈ ਪੁੱਛ ਲੈਂਦਾ ਨਾ, ਕਿਤੇ ਖਾਣਾ ਵੀ ਖਾਣ ਜਾਂਦੇ ਹਾਂ, ਮੰਨ ਲਓ ਅਸੀਂ ਘਰ ਦੇ ਸਾਰੇ ਮੈਂਬਰ ਖਾਣਾ ਖਾਣ ਜਾਂਦੇ ਹਾਂ ਬਾਹਰ, ਕਈ ਵਾਰ ਕੀ ਹੁੰਦਾ ਉਹ ਘਰ ਦਾ ਵੱਡਾ ਮੈਂਬਰ ਔਡਰ ਕਰ ਦਿੰਦਾ, ਹਾਂਜੀ ਇੱਕ ਆਹ ਚੀਜ਼ ਲਿਆਓ, ਆਹ ਲਿਆਓ, ਆਹ ਲਿਆਓ, ਤਾਂ ਦੂਜੇ ਸਾਰੇ ਬੈਠੇ ਰਹਿੰਦੇ ਆ। ਉੱਥੇ ਵੀ ਆਪਦਾ ਸ਼ੌਕ ਦੱਸੋ, ਆਪਦਾ ਟੇਸਟ ਦੱਸੋ, ਸਾਨੂੰ ਦੱਸਣਾ ਚਾਹੀਦਾ ਵੀ ਨਹੀਂ ਮੈਂ ਆਹ ਨਹੀਂ, ਮੈਂ ਆਹ ਖਾਣਾ। ਸਾਰਿਆਂ ਨੂੰ ਪੁੱਛਿਆ ਜਾਵੇ, ਸਾਰਿਆਂ ਦੇ ਆਪਣੇ ਆਪਣੇ ਟੇਸਟ ਹੁੰਦੇ ਆ, ਹੈ ਨਾ। ਮਤਲਬ ਕਈ ਵਾਰ ਨਾ ਕਿਸੇ ਦੀ ਆਦਤ ਹੁੰਦੀ ਹੈ ਵੀ ਚਲੋ ਕੋਈ ਨਹੀਂ, ਇਹ ਕੋਈ ਮੈਨੂੰ ਇਹ ਕੋਈ ਬਹੁਤੀ ਸੋਹਣੀ ਗੱਲ ਨਹੀਂ ਲੱਗਦੀ ਕਿ ਕਿਸੇ ਦੀ ਹਾਂ 'ਚ ਹਾਂ ਮਿਲਾਈ ਜਾਣਾ, ਉਹ ਵੀ ਉੱਥੇ ਜਿੱਥੇ ਸਿਰਫ ਤੁਹਾਡੇ ਸ਼ੌਕ ਜਾਂ ਤੁਹਾਡੇ ਟੇਸਟ ਦੀ ਗੱਲ ਹੈ। ਜੇ ਤੁਸੀਂ ਕਿਸੇ ਨੂੰ ਆਪਦੀਆਂ ਇਹ ਗੱਲਾਂ ਦੱਸੋਗੇ ਨਹੀਂ, ਕਿਸੇ ਨੂੰ ਆਪਦੇ ਮਨ ਦੀ ਗੱਲ ਕਹੋਗੇ ਨਹੀਂ, ਤਾਂ ਕਿਸੇ ਨੂੰ ਤਾਂ ਸੁਪਨਾ ਨਹੀਂ ਆਉਂਦਾ। ਫਿਰ ਉਸੇ ਤਰ੍ਹਾਂ ਚੱਲਦੀ ਰਹਿੰਦੀ ਹੈ ਜ਼ਿੰਦਗੀ। ਪਰ ਫਿਰ ਅਸੀਂ ਕਿਸੇ ਸਟੇਜ 'ਤੇ ਜਾ ਕੇ ਨਾ ਗਿਲਾ ਜਿਹਾ ਜ਼ਰੂਰ ਕਰਦੇ ਹਾਂ ਕਿ ਸਾਰੀ ਜ਼ਿੰਦਗੀ ਰਹਿ ਲੰਘ ਗਈ, ਮੈਂ ਤਾਂ ਆਹੀ ਨਹੀਂ ਕਰਕੇ ਦੇਖਿਆ। ਇਹ ਬਹੁਤ ਸਾਰੀਆਂ ਔਰਤਾਂ ਦੀ ਕਹਾਣੀ ਹੈਗੀ ਆ, ਬਹੁਤ ਸਾਰੀਆਂ ਔਰਤਾਂ ਦੇ ਮੂੰਹੋਂ ਮੈਂ ਇਹ ਗੱਲ ਸੁਣੀ ਆ ਕਿ ਆਪਾਂ ਤਾਂ ਜਦੋਂ ਉਹ ਉਮਰ ਸੀਗੀ ਉਦੋਂ ਨਹੀਂ ਆਪਦੇ ਸ਼ੌਕ ਪੂਰੇ ਕੀਤੇ, ਹੁਣ ਕੀ ਕਰਨੇ ਆ। ਬਈ ਉਦੋਂ ਤੁਹਾਨੂੰ ਕਿਹਨੇ ਰੋਕਿਆ ਸੀ ਜਾਂ ਹੁਣ ਵੀ ਤੁਹਾਨੂੰ ਕਿਹਨੇ ਰੋਕਿਆ? ਉਦੋਂ ਵੀ ਤੁਸੀਂ ਆਪਦੀ ਗੱਲ ਮਨਵਾਈ ਨਹੀਂ ਸੀ ਕਦੇ, ਤੁਸੀਂ ਹੁਣ ਵੀ ਨਹੀਂ ਮਨਵਾ ਰਹੇ। ਜੇ ਸੱਚੀ ਤੁਸੀਂ ਇਸ ਤਰ੍ਹਾਂ ਜਿਉ ਰਹੇ ਹੋ ਫਿਰ ਗਿਲਾ ਕਾਹਦਾ? ਫਿਰ ਤਾਂ ਅਸੀਂ ਗਿਲਾ ਕਰ ਹੀ ਨਹੀਂ ਸਕਦੇ ਕਿ ਮੈਂ ਤਾਂ ਉਦੋਂ ਵੀ ਨਹੀਂ ਆਹ ਕਰਕੇ ਦੇਖਿਆ। ਸੋ ਗਲਤ ਗੱਲਾਂ ਨੂੰ ਜਿਹੜੀਆਂ ਸਾਨੂੰ ਇਖਲਾਕ ਤੋਂ ਹੇਠਾਂ ਲਿਜਾ ਸੁੱਟਦੀਆਂ, ਉਹਨਾਂ ਨੂੰ ਕਦੇ ਆਪਦੇ ਸ਼ੌਕ ਦਾ ਹਿੱਸਾ ਨਹੀਂ ਬਣਾਉਣਾ। ਉਹੋ ਜਿਹੇ ਸ਼ੌਕ ਜਿਹਨੂੰ ਹੈਗੇ ਉਹ ਤਿਆਗ ਦੇਣੇ ਚਾਹੀਦੇ ਆ, ਪਰ ਉਹੋ ਜਿਹੇ ਸ਼ੌਕ ਹਮੇਸ਼ਾ ਰੱਖੋ, ਹਮੇਸ਼ਾ ਬਦਲਦੇ ਰਹੋ, ਤਜਰਬੇ ਕਰਦੇ ਰਹੋ, ਜਿਹਦੇ ਨਾਲ ਜ਼ਿੰਦਗੀ ਸੋਹਣੀ ਲੱਗਦੀ ਆ, ਜ਼ਿੰਦਗੀ ਦਾ ਆਲਾ ਦੁਆਲਾ ਸਾਨੂੰ, ਆਪਣਾ ਆਲਾ ਦੁਆਲਾ ਸਾਨੂੰ ਵਧੀਆ ਲੱਗਦਾ ਅਤੇ ਅਸੀਂ ਐਂ ਖਿੜੇ ਖਿੜੇ ਜਿਹੇ ਰਹਿੰਦੇ ਹਾਂ। ਦੇਖੋ ਜੇ ਅਸੀਂ ਬਚਤਾਂ ਵੱਲ ਪੈਂਦੇ ਨਾ ਕਿ ਆਹ ਨਾ ਕਰੀਏ, ਚਲੋ ਛੱਡੋ, ਬਹੁਤੀਆਂ ਲੇਡੀਜ਼ ਨਾ ਮੈਂ ਦੇਖਿਆ ਬਚਤਾਂ ਵੱਲ ਜ਼ਿਆਦਾ ਜਾਂਦੀਆਂ। ਉਹ ਠੀਕ ਹੈ, ਉਹ ਉਹ ਵੀ ਬੜੀ ਸੋਹਣੀ ਗੱਲ ਹੈਗੀ ਆ ਕਿ ਅਸੀਂ ਬੱਚਿਆਂ ਲਈ ਜਾਂ ਕਿਸੇ ਹੋਰ ਲਈ ਆਪਾਂ ਥੋੜ੍ਹਾ ਥੋੜ੍ਹਾ ਸੇਵਿੰਗ ਵੱਲ ਧਿਆਨ ਦਿੰਦੇ ਹਾਂ। ਪਰ ਜੇ ਅਸੀਂ ਆਪ ਆਪਦੇ ਸ਼ੌਕ ਨਹੀਂ ਨਾ ਰੱਖਾਂਗੇ, ਆਪ ਹੀ ਆਪਦੇ ਆਪ ਨੂੰ ਮਤਲਬ ਸਾਈਡ 'ਤੇ ਕਰ ਦਿਆਂਗੇ ਤਾਂ ਬੱਚਿਆਂ ਨੂੰ ਕਦੋਂ ਪਤਾ ਲੱਗੂ ਜਾਂ ਤੁਹਾਡੇ ਪਾਰਟਨਰ ਨੂੰ ਕਦੋਂ ਪਤਾ ਲੱਗੂ ਕਿ ਇਹਦਾ ਆਹ ਸ਼ੌਕ ਹੈ ਵੀ ਇਹ ਪੂਰਾ ਕਰਨਾ। ਫਿਰ ਅਸੀਂ ਗਿਲਾ ਨਹੀਂ ਕਰ ਸਕਦੇ ਕਿ ਸਾਡੇ ਬੱਚੇ ਸਾਨੂੰ ਸਾਨੂੰ ਕੁਛ ਸਮਝਦੇ ਨਹੀਂ ਜਾਂ ਮੇਰੇ ਹਸਬੈਂਡ ਨੇ ਜਾਂ ਮੇਰੀ ਵਾਈਫ ਨੇ ਮੇਰੀ ਆਹ ਇੱਛਾ ਨਹੀਂ ਪੂਰੀ ਕੀਤੀ। ਅਸੀਂ ਉਹਨਾਂ ਨੂੰ ਦੱਸਿਆ ਕਦੋਂ ਸੀ? ਅਸੀਂ ਤਾਂ ਉਦੋਂ ਰਿਸ਼ਤਾ ਨਿਭਾਉਣ ਦੇ ਵਿੱਚ ਮਸ਼ਰੂਫ ਸੀਗੇ। ਰਿਸ਼ਤੇ ਪਰਸਪਰ ਸਹਿਯੋਗ ਨਾਲ ਬਣਦੇ ਆ, ਸਾਰਿਆਂ ਦਾ ਇੱਕ ਦੂਜੇ ਨਾਲ ਰਿਸ਼ਤਾ ਹੀ ਹੁੰਦਾ। ਇੱਕ ਜਾਣਾ ਜਦੋਂ ਨਿਭਾਉਂਦਾ ਤੇ ਦੂਜਿਆਂ ਨੂੰ ਫਿਰ ਕੀ ਪਈ ਹੁੰਦੀ ਆ। ਸੋ ਬੱਚਿਆਂ ਨੂੰ, ਪਰਿਵਾਰ ਨੂੰ, ਹਸਬੈਂਡ ਨੂੰ, ਵਾਈਫ ਨੂੰ, ਆਪਸ 'ਚ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਸ਼ੌਕ, ਇੱਕ ਦੂਜੇ ਦੇ ਟੇਸਟ ਪਤਾ ਹੋਣੇ ਚਾਹੀਦੇ ਆ। ਇਹ ਨਿੱਕੇ ਨਿੱਕੇ ਸਰਪ੍ਰਾਈਜ਼ ਜਦੋਂ ਅਸੀਂ ਦਿੰਦੇ ਆ ਨਾ ਫੈਮਿਲੀ ਮੈਂਬਰਸ ਨੂੰ, ਤੇ ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦੀ ਆ। ਜੇ ਤੁਹਾਨੂੰ ਹਸਬੈਂਡ ਦਾ ਪਤਾ ਕਿ ਇਹਦਾ ਕੀ ਸ਼ੌਕ ਹੈ, ਜੇ ਤੁਹਾਨੂੰ ਵਾਈਫ ਦਾ ਪਤਾ ਕਿ ਇਹਨੂੰ ਕੀ ਸ਼ੌਕ ਹੈ, ਜਾਂ ਸਾਨੂੰ ਬੱਚਿਆਂ ਦਾ ਪਤਾ ਜਾਂ ਬੱਚਿਆਂ ਨੂੰ ਸਾਡਾ ਪਤਾ, ਤਾਂ ਉਹੋ ਜਿਹੀ ਚੀਜ਼ ਅਸੀਂ ਜਦੋਂ ਤੋਹਫੇ ਵਜੋਂ ਦਿੰਦੇ ਹਾਂ ਤੇ ਅੰਦਰੋਂ ਮਨ ਕਿੰਨਾ ਖੁਸ਼ ਹੁੰਦਾ ਜਿਹਨੂੰ ਤੋਹਫਾ ਮਿਲਦਾ। ਸੋ ਇਹ ਵੀ ਇੱਕ ਸ਼ੌਕ ਆ ਕਿ ਤੁਸੀਂ ਤੋਹਫੇ ਦੇ ਰਹੇ ਹੋ ਕਿਸੇ ਨੂੰ ਉਹਦੇ ਪਸੰਦ ਦਾ। ਇਸ ਚੀਜ਼ ਨੂੰ ਵੀ ਆਪਣੇ ਸ਼ੌਕ ਦਾ ਹਿੱਸਾ ਬਣਾਓ। ਮੰਨ ਲਓ ਕਿਸੇ ਨੇ ਤੁਹਾਨੂੰ ਸਹਿਜ ਸੁਭਾਅ ਹੀ ਕਹਿ ਤਾ ਕਿ ਮੈਨੂੰ ਨਾ ਹਰਾ ਰੰਗ ਬੜਾ ਪਸੰਦ ਹੈ, ਤੇ ਤੁਸੀਂ ਸੋਚ ਲੈਣਾ ਕਿ ਜਦੋਂ ਹੀ ਹੁਣ ਕੋਈ ਮੌਕਾ ਆਇਆ ਤਾਂ ਇਹਨੂੰ ਮੈਂ ਹਰੇ ਰੰਗ ਦਾ ਸੂਟ ਜਾਂ ਹਰੇ ਰੰਗ ਦੀ ਪੱਗ ਜਾਂ ਮਤਲਬ ਕੋਈ ਵੀ ਰੰਗ ਜਿਹੜਾ ਪਸੰਦ ਹੈ ਉਹ ਗਿਫਟ ਕਰਨਾ। ਇਹੋ ਜਿਹੀਆਂ ਚੀਜ਼ਾਂ ਹੀ ਪਰਿਵਾਰ ਦੇ ਵਿੱਚ ਖੁਸ਼ੀਆਂ ਬਣਾਈ ਰੱਖਦੀਆਂ, ਇਹੋ ਜਿਹੀਆਂ ਚੀਜ਼ਾਂ ਹੀ ਪਰਿਵਾਰਕ ਮਾਹੌਲ ਹੈ ਜਿਹੜਾ ਸੋਹਣਾ ਬਣਾਈ ਰੱਖਦੀਆਂ, ਸਾਰੇ ਰਿਸ਼ਤਿਆਂ ਨੂੰ ਸੋਹਣਾ ਬਣਾਈ ਰੱਖਦੀਆਂ ਨੇ। ਫਿਰ ਜਦੋਂ ਅਸੀਂ ਆਪਦੇ ਆਪ ਨਾਲ ਗਿਲਾ ਕਰਦੇ ਹਾਂ ਜਾਂ ਕਿਸੇ ਕੋਲ ਗਿਲਾ ਜਾਂ ਜ਼ਾਹਰ ਕਰਦੇ ਹਾਂ ਨਾ, ਉਦੋਂ ਫਿਰ ਇਹ ਗੱਲ ਆਉਂਦੀ ਹੈ ਦੂਜੇ ਦੇ ਦਿਮਾਗ 'ਚ ਵੀ ਭਾਈ ਫਿਰ ਤੁਸੀਂ ਆਪਦੇ ਸ਼ੌਕ ਕਿਉਂ ਨਹੀਂ ਪੂਰੇ ਕੀਤੇ। ਜਦੋਂ ਅਸੀਂ ਕਿਸੇ ਨੂੰ ਆਪਦੇ ਮਨ ਦੀ ਗੱਲ ਦੱਸਾਂਗੇ ਨਹੀਂ, ਕਿਸੇ ਨੂੰ ਤਾਂ ਨਹੀਂ ਸੁਪਨਾ ਆਉਂਦਾ। ਸੋ ਇਹਨਾਂ ਨੂੰ, ਇਹਨਾਂ ਚਾਵਾਂ ਨੂੰ, ਇਹਨਾਂ ਸ਼ੌਕਾਂ ਨੂੰ, ਇਹਨਾਂ ਇਹਨਾਂ ਜਿਹੜੇ ਤੁਹਾਡੇ ਟੇਸਟ ਨੇ ਉਹਨਾਂ ਨੂੰ ਬਰਕਰਾਰ ਰੱਖੋ, ਉਹਨਾਂ ਨੂੰ ਬਦਲਦੇ ਵੀ ਰਹੋ ਸਮੇਂ ਦੇ ਨਾਲ, ਪਰ ਜ਼ਰੂਰ ਕੋਈ ਨਾ ਕੋਈ ਹੌਬੀ ਤੁਹਾਡੀ ਹੋਣੀ ਚਾਹੀਦੀ ਹੈ ਤਾਂ ਕਿ ਤੁਹਾਡਾ ਜ਼ਿੰਦਗੀ ਵੱਲ ਜਿਹੜਾ ਉਤਸ਼ਾਹ ਹੈ ਉਹ ਬਣਿਆ ਰਹੇ। ਕਿਸੇ ਵੇਲੇ ਜੇ ਮੈਂ ਆਪਦੀ ਗੱਲ ਕਰਾਂ, ਕਿਸੇ ਵੇਲੇ ਮੈਨੂੰ ਹੱਥ ਨਾਲ ਕਢਾਈਆਂ ਕਰਨ ਦਾ ਸ਼ੌਕ ਸੀ। ਮੈਂ ਬਹੁਤ ਸਾਰੇ ਸੂਟਾਂ 'ਤੇ ਕਢਾਈਆਂ ਕਰਾਈਆਂ। ਮੈਂ ਪਲੇਨ ਕੱਪੜਾ ਲੈ ਆਉਣਾ, ਉਸ 'ਤੇ ਛਪਾ ਲੈਣਾ ਅਤੇ ਮੈਂ ਬਹੁਤ ਸਾਰੇ ਸੂਟ ਕੱਢੇ, ਦੁਪੱਟੇ ਕੱਢੇ। ਮੈਂ ਆਪਦੇ ਹੱਥ ਨਾਲ ਨਗ ਨੁਗ ਜਿਹੇ ਲਾ ਕੇ, ਸਿਤਾਰੇ ਲਾ ਕੇ ਮੈਂ ਬੜੇ ਸੋਹਣੇ ਸੂਟ ਆਪਦੇ ਕਢਾਈ ਕਰਦੀ ਸੀਗੀ। ਇੱਕ ਵਕਤ ਸੀਗਾ ਮੈਨੂੰ ਸ਼ੌਕ ਸੀਗਾ ਕਰੋਸ਼ੀਆ ਬੁਣਨ ਦਾ। ਮੈਂ ਬੜੀਆਂ ਸਾਰੀਆਂ ਕਰੋਸ਼ੀਏ ਦੀਆਂ ਲੇਸਾਂ ਬਣਾਉਂਦੀ ਹੁੰਦੀ ਸੀਗੀ ਆਪਦੇ ਰੁਮਾਲ ਜਾਂ ਸੂਟਾਂ 'ਤੇ।
ਫਿਰ ਮੇਰਾ ਸ਼ੌਕ ਸੀ ਕਿ ਸ਼ਟਲ, ਜੇ ਤੁਹਾਡੇ ਚੋਂ ਕਿਸੇ ਨੇ ਸੁਣਿਆ ਹੋਵੇ, ਸ਼ਟਲ ਬੁਣਦੇ ਹੁੰਦੇ ਸੀਗੇ, ਉਹ ਵੀ ਬੜੀ ਸੋਹਣੀਆਂ ਲੈਸਾਂ ਬਣਦੀਆਂ ਉਹਦੀਆਂ, ਉਹ ਮੈਂ ਬੜਾ ਸੋਹਣਾ ਮੈਨੂੰ ਆਉਂਦਾ ਸੀਗਾ ਉਹ ਚਲਾਉਣਾ ਅਤੇ ਉਹ ਮੇਰਾ ਸ਼ੌਕ ਸੀ। ਫਿਰ ਹੌਲੀ ਹੌਲੀ ਵਕਤ ਬਦਲਿਆ, ਫਿਰ ਮੇਰੇ ਮੇਰਾ ਘਰ ਨੂੰ, ਚੀਜ਼ਾਂ ਨੂੰ ਸਾਂਭ ਸੰਭਾਲ ਕਰਨੀ, ਥਾਂ ਟਿਕਾਣੇ ਰੱਖਣਾ, ਹਰ ਇੱਕ ਚੀਜ਼ ਨੂੰ ਐ ਸਾਫ਼ ਸੁਥਰੀ ਰੱਖਣਾ, ਅਰੇਂਜ ਕਰਕੇ ਰੱਖਣਾ, ਇਹ ਮੇਰੇ ਸ਼ੌਕ 'ਚ ਸ਼ਾਮਲ ਹੋ ਗਿਆ। ਕਿਉਂਕਿ ਪਹਿਲਾਂ ਬੇਪਰਵਾਹੀ ਦੀ ਉਮਰ ਜਿਹੀ ਹੁੰਦੀ ਹੈ, ਫਿਰ ਲੱਗਦਾ ਵੀ ਨਹੀਂ, ਹਰ ਇੱਕ ਚੀਜ਼ ਨੂੰ ਸਲੀਕੇ ਨਾਲ ਰੱਖਿਆ ਜਾਵੇ। ਇਹ ਵੀ ਇੱਕ ਸ਼ੌਕ ਹੈ, ਇਹ ਬਦਲਿਆ ਹੋਇਆ ਪਰ ਹੈਗਾ। ਫਿਰ ਮੈਨੂੰ ਸ਼ੌਕ ਹੋਇਆ ਗਾਰਡਨਿੰਗ ਦਾ। ਮੈਂ ਬੂਟਿਆਂ ਨੂੰ, ਨਵੇਂ ਨਵੇਂ ਬੂਟੇ ਲਾਉਣਾ, ਵੱਖਰੇ ਉਹਨਾਂ ਦੀ ਪਛਾਣ ਕਰਨੀ, ਉਹਨਾਂ ਨੂੰ ਪਾਣੀ ਪਾਉਣਾ, ਉਹਨਾਂ ਦੇ ਵਿੱਚੋਂ ਪੀਲੇ ਪੱਤੇ ਆ ਗਏ ਤਾਂ ਉਹਨਾਂ ਨੂੰ ਕੱਢਣਾ, ਉਹਨਾਂ ਦੀ ਸਾਫ਼ ਸਫਾਈ ਕਰਨਾ, ਇਹ ਵੀ ਮੇਰੇ ਸ਼ੌਕ 'ਚ ਸ਼ਾਮਲ ਹੋ ਗਿਆ। ਕੁਕਿੰਗ ਦਾ ਵੀ ਮੈਨੂੰ ਸ਼ੌਕ ਜਾਗਿਆ ਇੱਕ ਉਮਰ 'ਤੇ ਆ ਕੇ। ਫਿਰ ਮੈਨੂੰ ਕੁਕਿੰਗ ਦਾ ਹੋ ਗਿਆ ਕਿ ਮੈਂ ਆਹ ਬਣਾਵਾਂ, ਆਹ ਬਣਾਵਾਂ, ਨਵੀਂ ਨਵੀਂ ਕੋਈ ਚੀਜ਼ ਟਰਾਈ ਕਰਾਂ। ਬਹੁਤ ਸਾਰੇ ਸ਼ੌਕ ਆ ਮੇਰੇ ਬਦਲੇ ਆ ਅਤੇ ਮੈਂ ਉਹਨਾਂ ਨਾਲ ਬਹੁਤ ਖੁਸ਼ ਹਾਂ। ਸੋ ਕਹਿਣ ਦਾ ਭਾਵ ਇਹੀ ਹੈ ਕਿ ਜ਼ਿੰਦਗੀ ਦੇ ਵਿੱਚ ਉਤਸ਼ਾਹ ਬਣਿਆ ਰਹਿੰਦਾ, ਰੌਣਕ ਬਣੀ ਰਹਿੰਦੀ ਹੈ, ਆਪਣੇ ਵੈਸੇ ਵੀ ਆਪਣੇ ਅੰਦਰ ਖੇੜਾ ਜਿਹਾ ਰਹਿੰਦਾ ਜਦੋਂ ਸਾਡਾ ਕੋਈ ਸ਼ੌਕ ਅਸੀਂ ਪਾਲਦੇ ਰਹਿੰਦੇ ਹਾਂ। ਜ਼ਰੂਰੀ ਨਹੀਂ ਸ਼ੌਕ ਬਹੁਤ ਵੱਡੇ ਹੋਣ, ਨਿੱਕੀਆਂ ਨਿੱਕੀਆਂ ਗੱਲਾਂ ਦੇ ਨਿੱਕੇ ਨਿੱਕੇ ਸ਼ੌਕ ਵੀ ਹੋ ਸਕਦੇ ਆ ਜਿਨ੍ਹਾਂ ਨੂੰ ਆਪਾਂ ਪੂਰਾ ਵੀ ਕਰ ਸਕਦੇ ਹਾਂ। ਪਰਿਵਾਰ 'ਤੇ ਪ੍ਰੈਸ਼ਰ ਪਾ ਕੇ, ਪਾਰਟਨਰ 'ਤੇ ਪ੍ਰੈਸ਼ਰ ਪਾ ਕੇ ਸ਼ੌਕ ਪੂਰੇ ਨਹੀਂ ਹੁੰਦੇ ਅਤੇ ਉਹ ਕਰਨੇ ਵੀ ਨਹੀਂ ਚਾਹੀਦੇ ਉਸ ਤਰ੍ਹਾਂ ਕਿ ਇੱਕ ਬੰਦੇ ਦਾ ਸ਼ੌਕ ਹੈ, ਦੂਜਾ ਉਹਦੇ ਟੈਨਸ਼ਨ 'ਚ ਹੀ ਰਹੇ ਕਿ ਇਹਨੂੰ ਆਹ ਸ਼ੌਕ ਹੈ, ਇਹਨੂੰ ਸੋਨੇ ਦੇ ਗਹਿਣੇ ਬਣਾਉਣ ਦਾ ਸ਼ੌਕ ਹੈ ਅਤੇ ਮੈਨੂੰ ਤਾਂ ਹੁਣ ਕੋਈ ਨਾ ਕੋਈ ਹੀਲਾ ਕਰਨਾ ਪੈਣਾ। ਉਹ ਗਲਤ ਹੈ। ਜਿੰਨੀ ਕੁ ਆਪਣੀ ਹੈਸੀਅਤ ਹੈਗੀ ਆ ਅਤੇ ਅਸੀਂ ਬੜੇ ਆਸਾਨੀ ਨਾਲ ਉਹ ਸ਼ੌਕ ਪੂਰਾ ਕਰ ਸਕਦੇ ਹਾਂ ਅਤੇ ਖੁਸ਼ ਵੀ ਰਹਿ ਸਕਦੇ ਹਾਂ ਉਹਦੇ ਨਾਲ, ਉਹ ਸਾਨੂੰ ਕਰ ਲੈਣਾ ਚਾਹੀਦਾ। ਅਤੇ ਅੱਜ ਬਸ ਇਹੀ ਸੀਗੀਆਂ ਗੱਲਾਂ ਬਾਤਾਂ, ਇਹੀ ਸੀਗਾ ਇੱਕ ਸਿੱਧਾ ਸਾਦਾ ਜਿਹਾ ਵਿਸ਼ਾ ਜਿਹੜਾ ਮੇਰੇ ਦਿਮਾਗ 'ਚ ਆਇਆ ਕਿ ਮੈਂ ਆਪਣੇ ਲਿਸਨਰਸ ਨਾਲ ਜ਼ਰੂਰ ਇਸ ਵਿਸ਼ੇ 'ਤੇ ਗੱਲਬਾਤ ਕਰਾਂ। ਅਤੇ ਤੁਸੀਂ ਜ਼ਰੂਰ ਆਪਣੇ ਆਪ ਨੂੰ ਪੁੱਛਿਓ ਕਿ ਤੁਹਾਡਾ ਕੀ ਸ਼ੌਕ ਹੈ, ਤੁਸੀਂ ਉਹਨੂੰ ਮਾਰ ਤਾਂ ਨਹੀਂ ਲਿਆ, ਉਸ ਨੂੰ ਜਿਉਂ ਰਹੇ ਹੋ? ਜੇ ਜਿਉਂ ਰਹੇ ਹੋ ਤਾਂ ਮੇਰੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਜਲਦੀ ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ। ਸਤਿ ਸ਼੍ਰੀ ਅਕਾਲ।